ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਚਰਚਾ ਕਰਦੇ ਆਉਂਦੇ ਹਾਂ ਜਨਰਲ ਗੱਲਾਂ ਸ- ਸਾਡੀਆਂ ਜਿਹੜੀਆਂ ਆਯੁਰਵੈਦ ਦੇ ਹਿਸਾਬ ਨਾਲ ਕਿਹੜੇ ਕਿਹੜੇ ਆਪਾਂ ਯੂਜ਼ ਕਰਕੇ ਆਯੁਰਵੈਦ ਨੂੰ ਕਿਵੇਂ ਆਪਾਂ ਠੀਕ ਹੋ ਸਕਦੇ ਹਾਂ, ਇਹਦੇ ਬਾਰੇ ਚਰਚਾ ਕਰਦੇ ਆਉਂਦੇ ਹਾਂ। ਅਸੀਂ ਨੀਂਦ ਬਾਰੇ ਚਰਚਾ ਕੀਤੀ, ਨੀਂਦ ਦੇ ਦੌਰਾਨ ਅ, ਸੁਪਨਿਆਂ ਬਾਰੇ ਚਰਚਾ ਕੀਤੀ ਆਪਾਂ, ਤੇ ਉਹ ਦੋ ਵੀਡੀਓ ਅਸੀਂ ਬਣਾ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਪਿੱਛੇ ਕਿਹੜੇ ਅਸ਼ੁਭ ਸੁਪਨੇ ਹੁੰਦੇ ਆ ਤੇ ਉਹਦਾ ਕੀ ਪ੍ਰਭਾਵ ਆ, ਉਸ ਡਾਕਟਰ ਸਾਹਿਬ ਨੇ ਸਾਡੇ ਨਾਲ ਦੱਸਿਆ ਸਾਨੂੰ। ਤੇ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਦਾ ਸਵਾਗਤ ਕਰਾਂਗੇ। ਅ, ਡਾਕਟਰ ਸਾਹਿਬ ਸਵਾਗਤ ਫੇਰ ਤੋਂ।
Sir thank you.
ਹਾਂਜੀ, ਕਿਉਂਕਿ ਆਪਾਂ ਲੰਬੇ ਸਮੇਂ ਤੋਂ ਇਹ ਚਰਚਾ ਕਰਦੇ ਆ ਰਹੇ ਹਾਂ ਨੀਂਦ ਬਾਰੇ, ਸੁਪਨਿਆਂ ਬਾਰੇ, ਤੇ ਸਾਡਾ ਜਿਹੜਾ ਬੈਨਰ ਹੈਗਾ ਜਿਸ ਅੰਡਰ ਇਹ ਬਣ ਰਿਹਾ ਹੈਗਾ, ਇੱਕ Your Health and Herbs ਕਰਕੇ ਪ੍ਰੋਗਰਾਮ ਹੈਗਾ, ਉਹਦੇ ਅੰਡਰ ਚੱਲ ਰਿਹਾ। ਤੇ ਸਾਡਾ Punjab Environment Movement ਜਿਹੜਾ ਇੱਕ ਚੈਨਲ ਹੈਗਾ YouTube ਤੇ Facebook page ਹੈ, Instagram ਆ, ਉਹ ਤੇ ਸਾਰੀਆਂ ਜਿਹੜੀਆਂ ਵੀਡੀਓ ਪਈਆਂ ਹੈਗੀਆਂ ਡਾਕਟਰ ਸਾਹਿਬ ਦੀਆਂ ਪੁਰਾਣੀਆਂ, ਤੇ ਉਹ ਆਪਾਂ ਜਿੰਨੇ ਵੀ ਆਯੁਰਵੈਦਿਕ ਗੁਣ ਹੁੰਦੇ ਰੁੱਖਾਂ ਦੇ ਸਾਰਾ ਆਪਾਂ ਚਰਚਾ ਕਰਦੇ ਆਉਂਦੇ ਹਾਂ। ਜਿਹੜੀ ਅੱਜ ਦਾ ਵਿਸ਼ਾ ਹੈਗਾ ਇਹ ਵੀ ਸੁਪਨਿਆਂ ਦੇ ਉੱਤੇ ਆਧਾਰਿਤ ਹੀ ਹੈਗਾ। ਤੇ ਪਹਿਲਾਂ ਆਪਾਂ ਗੱਲ ਗੱਲ ਕੀਤੀ ਸੀ ਵੀ ਰੋਗੀ ਨੂੰ ਦਿਖਾਈ ਦੇਣ ਵਾਲੇ ਸੁਪਨਿਆਂ, ਜੇ ਸੁਪਨੇ ਆਉਣ ਦਾ ਮਾੜੇ ਤੋਂ ਉਹਦਾ ਕੀ ਪ੍ਰਭਾਵ ਹੈ, ਚਰਚਾ ਕੀਤੀ। ਅੱਜ ਜਿਹੜੇ ਸੁਪਨੇ ਸ਼ੁਭ ਆ ਵੀ ਜਾਣ ਤਾਂ ਉਹਦਾ ਮਤਲਬ ਕਹਿਣ ਦਾ ਪ੍ਰਭਾਵ ਨੂੰ ਕਿਵੇਂ ਘਟਾਇਆ ਜਾ ਸਕਦਾ ਹੈਗਾ, ਇੱਕ ਤਾਂ ਆਪਾਂ ਚਰਚਾ ਇਹ ਕਰਾਂਗੇ। ਦੂਸਰੇ ਸ਼ੁਭ ਸੁਪਨੇ ਵੀ ਹੁੰਦੇ ਆ, ਵੀ ਇੱਕ ਤਾਂ ਸ਼ੁਭ ਤਾਂ ਸਾਨੂੰ ਪਤਾ ਲੱਗ ਗਿਆ ਵੀ ਸ਼ੁਭ ਵੀ ਹੁੰਦੇ ਆ, ਤੇ ਸ਼ੁਭ ਵੀ ਸੁਪਨੇ ਹੁੰਦੇ ਆ ਵੀ ਜਿਹੜੇ ਸਹੀ ਸੁਪਨੇ ਵੀ ਹੁੰਦੇ ਆ, ਮਤਲਬ ਲਾਈਫ 'ਚ ਆ ਸਕਦੇ ਆ ਬੰਦੇ, ਇਹ ਵੀ ਆਪਾਂ ਡਿਸਕਸ ਕਰਾਂਗੇ। ਤੇ ਡਾਕਟਰ ਸਾਹਿਬ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਸਵਾਲ ਇਹੀ ਲੈ ਲੈਂਦੇ ਆ ਕਿ ਅਸ਼ੁਭ ਸੁਪਨਿਆਂ ਦੇ ਮਾੜੇ ਪ੍ਰਭਾਵ ਨੂੰ ਰੋਕਿਆ ਜਾ ਸਕਦਾ ਹੈ, ਕੀ ਉਪਾਅ ਹਨ? ਡਾਕਟਰ ਸਾਹਿਬ ਇਹ ਇਹ ਸਾਨੂੰ ਦੱਸੋ ਜੀ।
ਜੀ ਜੀ ਡਾਕਟਰ ਸਾਹਿਬ, ਜਿਵੇਂ ਮੈਂ ਪਹਿਲਾਂ ਦੱਸਿਆ ਸੀਗਾ ਕਿ ਜਿਹੜੇ ਸੁਪਨੇ, ਮਾੜੇ ਸੁਪਨੇ ਉਦੋਂ ਆਉਂਦੇ ਆ ਜਦੋਂ ਸਾਡੇ ਸਰੀਰ ਦੇ ਵਾਤ, ਪਿੱਤ, ਕਫ ਇਹ ਇੰਨੇ ਜ਼ਿਆਦਾ ਕੁਪਿਤ ਹੋ ਜਾਣ, ਡਿਸਟਰਬ ਹੋ ਜਾਣ, ਇੰਬੈਲੈਂਸ ਹੋ ਜਾਣ ਤੇ ਇਹ ਮਨ ਦੇ ਵਿਸ਼ਿਆਂ ਤੇ ਪ੍ਰਭਾਵ ਪਾਉਣ ਲੱਗ ਜਾਣ, ਉਦੋਂ ਸਾਨੂੰ ਮਾੜੇ ਸੁਪਨੇ ਆਉਣਗੇ।
ਹਾਂਜੀ ਹਾਂਜੀ
ਅਦਰਵਾਈਜ਼ ਸਾਨੂੰ ਮਾੜੇ ਸੁਪਨੇ ਨਹੀਂ ਆਉਂਦੇ। ਯਾਨੀ ਕਿ ਵਾਤ, ਪਿੱਤ, ਕਫ, ਯਾਨੀ ਕਿ ਆਯੁਰਵੇਦ ਦੇ ਹਿਸਾਬ ਨਾਲ ਸਾਡਾ ਇੰਬੈਲੈਂਸ ਹੋਣਾ ਸਾਡੇ ਵਾਤ, ਪਿੱਤ, ਕਫ ਦਾ ਤੇ ਇਹਨਾਂ ਦਾ ਮਨ ਨੂੰ ਜਿਹੜਾ ਹੈ ਪ੍ਰਭਾਵਿਤ ਕਰ ਦੇਣਾ, ਉਦੋਂ ਸਾਨੂੰ ਮਾੜੇ ਸੁਪਨੇ ਆਉਂਦੇ।
ਹਾਂਜੀ
ਉਹਦੇ ਡਿਟੇਲ ਮੈਂ ਪਿਛਲੀ ਐਪੀਸੋਡ 'ਚ ਕੀਤਾ ਹੈ ਜੀ।
ਠੀਕ ਹੈ ਡਾਕਟਰ ਸਾਹਿਬ।
ਤੇ ਹੁਣ ਜਦੋਂ ਇਹ ਸੁਪਨੇ ਆ ਵੀ ਜਾਂਦੇ ਆ ਤਾਂ ਆਯੁਰਵੇਦ ਇਹਨਾਂ ਬਾਰੇ ਉਪਾਅ ਵੀ ਦੱਸਦਾ ਹੈ।
ਹਾਂਜੀ ਠੀਕ ਹੈ ਜੀ।
ਉਪਾਅ ਆਯੁਰਵੇਦ 'ਚ ਐਕਚੁਅਲੀ ਤਿੰਨ ਪ੍ਰਕਾਰ ਦੀ ਚਿਕਿਤਸਾ ਹੁੰਦੀ ਹੈ ਜੀ। ਇੱਕ ਤਾਂ ਦੈਵ ਉਪਾਸ਼ਰਾ, ਜਿਹਨੂੰ ਕਹਿੰਦੇ ਕਿ ਆਪਾਂ ਹੋਲਿਸਟਿਕ ਟਰੀਟਮੈਂਟ, ਜਿਵੇਂ ਕਿ ਕੋਈ ਦਾਨ ਪੁੰਨ ਕਰਨਾ, ਗੁਰਦੁਆਰੇ ਮੰਦਰ ਜਾਣਾ, ਇਸ ਤਰ੍ਹਾਂ ਦੀ ਚਿਕਿਤਸਾ ਨਾਲ ਜਿਹੜਾ ਇਹਨੂੰ ਮਾਨਸਿਕ ਚਿਕਿਤਸਾ ਕਹਿੰਦੇ ਜਾਂ ਇਸ ਦਾ ਪ੍ਰਭਾਵ ਵੀ ਬਣਦਾ।
ਠੀਕ ਹੈ ਜੀ। ਹਾਂਜੀ ਹਾਂਜੀ
ਕਿਉਂਕਿ ਆਯੁਰਵੇਦ ਇਹ ਮੰਨਦਾ ਹੈ ਕਿ ਕੋਈ ਵੀ ਰੋਗ ਜਿਹੜਾ ਹੈ ਨਾ, ਕੋਈ ਵੀ ਵਿਆਧੀ ਜਿਹੜੀ ਹੈ, ਉਹ ਸਾਡੇ ਪੂਰਵ ਜਨਮਾਂ ਦਾ ਫਲ ਹੈਗਾ।
ਹਾਂਜੀ ਠੀਕ ਹੈ ਜੀ।
ਪੁਰਾਣੇ ਜਨਮਾਂ 'ਚ ਕੀਤਾ ਕੋਈ ਕਰਮ ਜਿਹੜਾ ਮਾੜਾ ਜਿਹੜਾ ਉਸ ਇਸ ਇਸ ਵੇਲੇ ਸਾਨੂੰ ਵਿਆਧੀ ਰੂਪ 'ਚ ਆਉਂਦਾ ਹੈ। ਪੂਰਵ ਜਨਮ ਕ੍ਰਿਤੇ ਪਾਪਮ ਵਿਆਧੀ ਰੂਪਿਣ ਬਾਧਤੇ, ਇਹ ਲਿਖਿਆ ਜੀ ਕਿ ਪੁਰਾਣੇ ਜਨਮਾਂ ਦੇ ਕੀਤੇ ਕਰਮ ਇਸ ਰੂਪ ਇਸ ਜਨਮ 'ਚ ਵਿਆਧੀ ਦੇ ਰੂਪ 'ਚ ਸਾਨੂੰ ਆਉਂਦੇ ਹੈ, ਤੰਗ ਕਰਦੇ ਹੈ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਤੇ ਉਹਨਾਂ ਦੀ ਚਿਕਿਤਸਾ ਵੀ ਲਿਖੀ ਹੈ ਜੀ ਕਿ ਅੱਛਾ ਵਿਵਹਾਰ ਕਰਨਾ, ਗੁਰੂ ਗੁਰਬਾਣੀ ਸੁਣਨਾ, ਗੁਰਬਾਣੀ ਦਾ ਵਚਨ ਕਰਨਾ, ਮੰਦਰ ਗੁਰਦੁਆਰੇ ਜਾਣਾ, ਨੇਕ ਕਰਮ ਕਰਨਾ, ਪਰਹੇਜ਼ ਕਰਨਾ, ਪਥ ਕਰਨਾ ਆਪਣਾ, ਤੇ ਮਾੜੀ ਸੋਚ ਨਾ ਰੱਖਣਾ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੀ ਜਿਹੜੀ ਚਿਕਿਤਸਾਵਾਂ ਨੇ, ਇਹ ਚਿਕਿਤਸਾ ਦੇ ਅੰਦਰ ਸਾਨੂੰ ਅਸੀਂ ਇਸ ਨੂੰ ਕਾਊਂਟ ਕਰਦੇ ਹਾਂ ਕਿ ਇੱਕ ਮਾਨਸਿਕ ਚਿਕਿਤਸਾ ਦੇ ਰੂਪ 'ਚ ਅਸੀਂ ਇਸ ਨੂੰ ਮੈਂਟਲ ਟਰੀਟਮੈਂਟ ਇਹਦਾ ਮੰਨਦੇ ਹਾਂ। ਤੇ ਇਹ ਉਪਾਅ ਜਿਹੜੇ ਹੈ, ਇਹ ਗ੍ਰੰਥਾਂ 'ਚ ਇਹ ਲਿਖਿਆ ਕਿ ਜਿਹੜੇ ਪੁਰਾਣੇ ਜਨਮਾਂ ਦੇ ਕੀਤੇ ਕਰਮਾਂ ਕਰਕੇ ਜਾਂ ਇਸ ਜਨਮ ਦੇ ਕੀਤੇ ਮਾੜੇ ਕਰਮਾਂ ਕਰਕੇ ਸਾਨੂੰ ਜੋ ਰੋਗ ਲੱਗਦਾ ਹੈ, ਉਹਦੀ ਚਿਕਿਤਸਾ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਜਿਹੜੀ ਸਥਿਤੀ 'ਚ ਰਹਿਣ ਕਰਕੇ ਤੇ ਉਹੀ ਮੰਦਰ ਗੁਰਦੁਆਰੇ ਦੀ ਸ਼ਰਨ ਲੈ ਕੇ, ਭਲੇ ਲੋਕਾਂ ਦੀ ਸ਼ਰਨ ਲੈ ਕੇ, ਠੀਕ ਹੈ ਜੀ, ਉਸ ਤਰ੍ਹਾਂ ਇਹਨਾਂ ਦਾ ਟ੍ਰੀਟਮੈਂਟ ਬਣਦਾ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹੋਰ ਵੀ ਇਹਦੇ ਉਪਾਅ ਹੈ ਸਰ, ਜਿਵੇਂ ਕਿ ਜੇ ਸੰਭਵ ਹੋਵੇ ਤਾਂ ਰੋਗੀ ਖੁਦ ਜਾਂ ਉਸ ਦਾ ਕੋਈ ਸ਼ੁਭ ਚਿੰਤਕ ਸਵੇਰੇ ਉੱਠ ਕੇ ਸ਼ੁੱਧ ਹੋ ਕੇ ਕਿਸੇ ਮੰਦਰ ਗੁਰਦੁਆਰੇ ਜਾ ਕੇ ਉੱਥੇ ਸ਼ਰਧਾ, ਜਿਸ ਵੀ ਭਾਵੇਂ ਮੰਦਰ ਗੁਰਦੁਆਰਾ ਕਿਤੇ ਵੀ ਜਾਓ, ਸ਼ਰਧਾ ਹੋਣੀ ਚਾਹੀਦੀ ਹੈ।
ਹਾਂਜੀ। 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 ਹਾਂਜੀ।
ਉੱਥੇ ਮਾਂਹ ਤਿਲ ਇਸ ਤਰ੍ਹਾਂ ਚੀਜ਼ਾਂ ਦਾ ਦਾਨ ਕਰਨਾ, ਯਾਨੀ ਕਿ ਦਾਨ ਵੀ ਇਹਦਾ ਇੱਕ ਟ੍ਰੀਟਮੈਂਟ ਹੈ ਜੀ। ਮਾੜੇ ਸੁਪਨਿਆਂ ਨੂੰ ਦਾ ਪ੍ਰਭਾਵ ਨੂੰ ਘਟਾਉਣ ਵਾਸਤੇ ਦਾਨ ਕਰਨਾ ਵੀ ਇੱਕ ਜਿਹੜਾ ਹੈ ਟ੍ਰੀਟਮੈਂਟ ਦੱਸਿਆ ਗਿਆ। ਗੁਰਬਾਣੀ ਸੁਣਨਾ, ਸ਼ੁਭ ਮੰਤਰਾਂ ਦਾ ਉਚਾਰਨ ਕਰਨਾ, ਠੀਕ ਹੈ ਜੀ, ਪਾਠ ਕਰਨੇ, ਇਹ ਵੀ ਇਹਦਾ ਇੱਕ ਮਾੜੇ ਪ੍ਰਭਾਵ ਨੂੰ ਹਟਾਉਣ ਵਾਸਤੇ ਇੱਕ ਇੱਕ ਵਿਧੀ ਦੱਸੀ ਗਈ ਹੈ, ਇਹ ਕਰਨੀ ਚਾਹੀਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਰਾਤ ਦੇ ਪਹਿਲੇ ਸੁਪਨੇ, ਪਹਿਲੇ ਪਹਿਰ 'ਚ ਜੇ ਕੋਈ ਮਾੜਾ ਸੁਪਨਾ ਆ ਜੇ ਤਾਂ ਸ਼ੁਭ ਵਿਸ਼ਿਆਂ ਦਾ ਧਿਆਨ ਕਰਦੇ ਦੁਬਾਰਾ ਸੋ ਜਾਣਾ ਚਾਹੀਦਾ।
ਹਾਂਜੀ। ਹਾਂਜੀ। ਅੱਛਾ ਜੀ।
ਸੁਪਨਾ ਤਾਂ ਆ ਗਿਆ ਤੁਹਾਨੂੰ, ਤੇ ਉਸ ਤੋਂ ਬਾਅਦ ਕੀ ਹੈ ਕਿ ਤੁਸੀਂ ਜਾਗ ਗਏ, ਪਰ ਜੇ ਤੁਸੀਂ ਸੌਣ ਦੀ ਸ਼ੁਭ ਸ਼ੁਭ ਵਿਚਾਰ ਕਰਕੇ ਗੁਰੂ ਦਾ ਮਤਲਬ ਧਿਆਨ ਲਿਆ ਕੇ, ਕਿਸੇ ਵੀ ਸ਼ੁਭ ਚੀਜ਼ ਦਾ ਧਿਆਨ ਲੈ ਕੇ ਜੇ ਤੁਹਾਨੂੰ ਦੁਬਾਰਾ ਨੀਂਦ ਆ ਜਾਂਦੀ ਹੈ, ਤਾਂ ਇਹ ਜਿਹੜੇ ਪਿਛਲੇ ਐਪੀਸੋਡ ਸੁਪਨੇ ਦੱਸੇ ਗਏ ਸੀਗੇ ਮਾੜੇ, ਤੇ ਜੇ ਉਹ ਆ ਜਾਣ ਤਾਂ ਇਸ ਤਰ੍ਹਾਂ ਦੀ ਸਥਿਤੀ ਨਾਲ ਤੁਸੀਂ ਉਹਨਾਂ ਸੁਪਨਿਆਂ ਦਾ ਮਾੜਾ ਪ੍ਰਭਾਵ ਹਟਾ ਸਕਦੇ ਹੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਅਸ਼ੁਭ ਸੁਪਨੇ ਜੇ ਰਾਤ ਨੂੰ ਦੇਖ ਲਏ ਹੋਣ ਤਾਂ ਸਿਰਫ ਸਵੇਰੇ ਉੱਠ ਕੇ ਉਹਦਾ ਜ਼ਿਕਰ ਨਾ ਕਰੋ ਕਿਸੇ ਨਾਲ ਵੀ, ਤਾਂ ਵੀ ਉਹਦਾ ਮਾੜਾ ਪ੍ਰਭਾਵ ਹਟ ਹਟ ਜਾਂਦਾ ਹੈ।
ਹਾਂਜੀ। ਅੱਛਾ ਜੀ।
ਸਿਰਫ ਵੈਦ ਨੂੰ ਛੱਡ ਕੇ ਹੋਰ ਕਿਸੇ ਨਾਲ ਉਹਦਾ ਜ਼ਿਕਰ ਨਹੀਂ ਕਰਨਾ ਚਾਹੀਦਾ ਜੀ, ਨਾ ਕਿਸੇ ਨੂੰ ਦੱਸੋ ਜੀ।
ਅੱਛਾ, ਉਹਦੇ ਪਰਿਵਾਰ ਨਾਲ ਨਾ ਦੱਸੋ ਵੀ ਮੈਨੂੰ ਮਾੜਾ ਆ ਗਿਆ, ਜਿਹੜੇ ਆਪਾਂ ਪਹਿਲਾਂ ਡਿਸਕਸ ਕੀਤੇ ਪਿਛਲੇ ਟੌਪਿਕ।
ਜੀ ਜੀ ਉਹ ਆਪਣੇ ਪਰਿਵਾਰ 'ਚ ਨਾ ਸਵੇਰੇ ਉੱਠ ਕੇ ਨਾ ਉਹਨਾਂ ਨੂੰ ਡਿਸਕਸ ਕਰੋ, ਆਪਣੇ ਤੱਕ ਰੱਖੋ, ਜਾਂ ਵੈਦ ਜੇ ਪੁੱਛੇ ਤਾਂ, ਜਾਂ ਜਿਵੇਂ ਦੱਸਿਆ ਕਿ ਜਾ ਕੇ ਗੁਰਦੁਆਰੇ ਜਾ ਕੇ ਸਵੇਰੇ ਨਹਾ ਧੋ ਕੇ ਉੱਥੇ ਰੱਬ ਅੱਗੇ ਅਰਦਾਸ ਕਰੋ, ਉੱਥੇ ਆਪ ਡਿਸਕਸ ਕਰ ਲਓ ਵੀ ਮੈਨੂੰ ਮੇਰੀ ਰੱਖਿਆ ਕਰੀ, ਠੀਕ ਹੈ ਜੀ।
ਜੇ ਕੋਈ ਮਾੜਾ ਆ ਗਿਆ ਤਾਂ ਆਪਣੇ ਤੱਕ ਰੱਖੋ ਜਾਂ ਵੈਦ ਨੂੰ। ਅੱਛਾ ਜੀ, ਠੀਕ ਹੈ ਡਾਕਟਰ ਸਾਹਿਬ, ਅਰਦਾਸ ਕਰ ਲਓ ਉੱਥੇ ਤੁਸੀਂ ਦੱਸੋ ਮੈਨੂੰ ਆਇਆ। ਹਾਂ, ਠੀਕ ਹੈ ਜੀ।
ਤਿੰਨ ਦਿਨਾਂ ਤੱਕ ਇਹ ਵੀ ਲਿਖਿਆ ਕਿ ਤਿੰਨ ਦਿਨ ਤੱਕ ਇਹ ਇਹੋ ਜਿਹਾ ਪ੍ਰਾਣੀ ਜਿਸ ਨੂੰ ਇਹ ਸੁਪਨੇ ਮਾੜੇ ਆ ਗਏ ਹਨ ਜੀ, ਉਹ ਮੰਦਰ ਗੁਰਦੁਆਰੇ ਜਾ ਕੇ ਨਿਵਾਸ ਕਰੇ, ਉੱਥੇ ਉੱਥੇ ਦਾ ਮਾਹੌਲ 'ਚ ਰਹੇ, ਉੱਥੇ ਗੁਰਬਾਣੀ ਸੁਣੇ, ਉੱਥੇ ਦੇ ਮੰਤਰ ਜਪ ਕਰੇ, ਤਾਂ ਉਹ ਠੀਕ ਗੁਰੂ ਘਰ ਜਾ ਕੇ ਰਹੇ, ਸੇਵਾ ਕਰੇ, ਉੱਥੇ ਵੀ ਉਹਦੇ ਮਾੜੇ ਪ੍ਰਭਾਵ ਖਤਮ ਹੋ ਜਾਂਦੇ।
ਹਾਂਜੀ। ਠੀਕ ਹੈ ਜੀ। ਅੱਛਾ, ਗੁਰੂ ਗੁਰੂ ਘਰ ਜਾ ਕੇ ਸੇਵਾ। ਠੀਕ ਹੈ, ਠੀਕ ਹੈ ਜੀ।
ਇਹ ਐਸੇ ਕੁਝ ਜ਼ਿਕਰ ਕੀਤੇ ਹੈ ਜੀ ਆਯੁਰਵੇਦ ਵਿੱਚ ਕਿ ਇਹਨਾਂ ਦੇ ਮਾੜੇ ਪ੍ਰਭਾਵਾਂ ਨੂੰ ਰੋਕਿਆ ਜਾ ਸਕਦਾ ਇਸ ਤਰੀਕੇ ਨਾਲ।
ਠੀਕ ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇਹ ਅੱਜ ਦੇ ਟੌਪਿਕ 'ਚ ਇੱਕ ਅਗਲਾ ਜਿਹੜਾ ਸਵਾਲ ਆ ਰਿਹਾ, ਅਸ਼ੁਭ ਸੁਪਨੇ ਬਾਰੇ ਆਪਾਂ ਡਿਸਕਸ ਕਰ ਲਿਆ, ਕਿਹੜੇ ਹੁੰਦੇ ਆ, ਉਹਨੂੰ ਕੀ ਉਹਦਾ ਉਪਾਅ ਹੈਗੇ ਆ। ਹੁਣ ਆ ਗਿਆ ਵੀ ਸ਼ੁਭ ਸੁਪਨੇ ਵੀ ਹੁੰਦੇ ਆ, ਸਹੀ ਸੁਪਨੇ ਵੀ ਆ ਸਕਦੇ ਆ ਬੰਦੇ ਨੂੰ, ਜਿਨ੍ਹਾਂ ਨੂੰ ਜਾਣ ਕੇ ਵੈਦਿਆ ਇਹ ਕਹਿ ਸਕਦਾ ਕਿ ਰੋਗੀ ਠੀਕ ਹੋ ਜਾਵੇਗਾ। ਇਹ ਆਪਾਂ ਇਹ ਵੀ ਡਾਕਟਰ ਸਾਹਿਬ ਚਰਚਾ ਸਾਡੇ ਨਾਲ ਕਰੋ ਜੀ।
ਜੀ ਜੀ ਡਾਕਟਰ ਸਾਹਿਬ, ਇਹੋ ਜਿਹੇ ਸੁਪਨੇ ਵੀ ਆਉਂਦੇ ਆ ਰੋਗੀ ਨੂੰ ਜਿਹੜੇ ਪਹਿਲੇ ਦੱਸੇ ਗਏ ਹੈ ਕਿ ਉਸ ਨੂੰ ਜੇ ਇਹ ਸੁਪਨਾ ਆ ਗਏ ਤਾਂ ਮਾੜੇ ਹੋਣਗੇ, ਉਹਦੀ ਚਿਕਿਤਸਾ ਨਹੀਂ ਹੈ ਜਾਂ ਉਹਦਾ ਨੁਕਸਾਨ ਹੋਏਗਾ।
ਹਾਂਜੀ। ਠੀਕ ਹੈ ਜੀ।
ਲੇਕਿਨ ਉਹੀ ਰੋਗੀ ਅਗਲੇ ਜਿਹੜੇ ਮੈਂ ਹੁਣ ਸੁਪਨੇ ਦੱਸਣ ਲੱਗਿਆ, ਜੇ ਇਹ ਦੇਖ ਲਵੇ ਨਾ ਤਾਂ ਉਹ ਰੋਗੀ ਠੀਕ ਹੋ ਜਾਏਗਾ ਸਰ।
ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਤੇ ਉਹਦਾ ਇੱਕ ਕਾਊਂਟਰ ਸੁਪਨੇ ਜਿਹੜੇ ਆ, ਡ੍ਰੀਮਸ ਹੈ, ਉਹ ਵੀ ਉਹਦਾ ਜ਼ਿਕਰ ਵੀ ਹੈਗਾ। ਜੇ ਸਧਾਰਨ ਵਿਅਕਤੀ ਦੇਖੇ ਤਾਂ ਵੀ ਉਸ ਲਈ ਉਹ ਫਾਇਦੇਮੰਦ ਹੈ, ਕਲਿਆਣਕਾਰੀ ਹੁੰਦੇ ਆ। ਰੋਗੀ ਲਈ ਤਾਂ ਹੁੰਦੇ ਹੀ ਹੈ ਜੀ ਉਹ ਕਲਿਆਣਕਾਰੀ।
ਠੀਕ ਹੈ ਡਾਕਟਰ ਸਾਹਿਬ।
ਉਹਨਾਂ 'ਚ ਇੱਕ ਹੈ ਜੀ ਕਿ ਉਹ ਰੋਗੀ ਜਾਂ ਉਹ ਅਸੀਂ ਆਪ ਸਵਸਥ ਵਿਅਕਤੀ ਜੇ ਆਪਣੇ ਸੁਪਨੇ 'ਚ ਦੇਵਤਾਵਾਂ ਨੂੰ, ਗੁਰੂਆਂ ਨੂੰ, ਜਿਉਂਦੀ ਜਿਉਂਦੀ ਗਾਂ ਨੂੰ, ਬਲਦ ਨੂੰ, ਠੀਕ ਹੈ ਜੀ।
ਹਾਂਜੀ।
ਇਸ ਤਰ੍ਹਾਂ ਹੀ ਜਲਦੀ ਅੱਗ ਨੂੰ ਵੇਖੇ, ਸੰਨਿਆਸੀਆਂ ਨੂੰ ਦੇਖੇ, ਨਿਰਮਲ ਜਲ ਦਾ ਦਰਸ਼ਨ ਕਰੇ, ਤਾਂ ਉਹ ਰੋਗੀ ਠੀਕ ਹੋ ਜਾਏਗਾ ਜੀ, ਭਾਵੇਂ ਉਸਨੂੰ ਮਾੜਾ ਸੁਪਨਾ ਵੀ ਆਇਆ ਹੋਵੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਸਵਸਥ ਵਿਅਕਤੀ ਹੈ ਉਸ ਨੂੰ ਕੋਈ ਰੋਗ ਨਹੀਂ ਲੱਗੇਗਾ, ਛੇਤੀ ਛੇਤੀ ਬਿਮਾਰ ਨਹੀਂ ਹੋਵੇਗਾ ਜੀ ਉਹ।
ਠੀਕ ਹੈ ਜੀ।
ਸੁਪਨਿਆਂ 'ਚ ਮਾਸ, ਮੱਛੀ, ਸਫੇਦ ਫੁੱਲ ਦੀ ਮਾਲਾ ਉਹ ਜਾਂ ਸਫੇਦ ਵਸਤਰ ਪ੍ਰਾਪਤ ਕਰਨਾ, ਜੇ ਉਹ ਰੋਗੀ ਦੇਖਦਾ ਹੈ ਸੁਪਨੇ 'ਚ ਕੋਈ ਰੋਗੀ ਹੈ ਉਸਨੂੰ ਉਹ ਇਹ ਸੁਪਨੇ ਦੇਖਦਾ ਇਸ ਤਰ੍ਹਾਂ ਦੇ, ਤਾਂ ਸਮਝੋ ਕਿ ਉਹ ਪੱਕਾ ਠੀਕ ਹੋਏਗਾ ਜੀ, ਉਸਨੂੰ ਰੋਗ ਬਹੁਤ ਛੇਤੀ ਛੱਡ ਦੇਗਾ।
ਹੂੰ। ਠੀਕ ਹੈ ਡਾਕਟਰ ਸਾਹਿਬ।
ਇਸ ਤਰ੍ਹਾਂ ਹੀ ਉਹ ਰੋਗੀ ਜਾਂ ਕੋਈ ਵਿਅਕਤੀ ਆਪਣੇ ਆਪ ਨੂੰ ਹਾਥੀ ਸਵਾਰੀ 'ਤੇ ਚੜ੍ਹਿਆ ਦੇਖੇ ਜੀ ਸੁਪਨੇ 'ਚ, ਫਲਾਂ ਵਾਲੇ ਰੁੱਖਾਂ 'ਤੇ ਚੜ੍ਹ ਜੇ, ਆਪਣੇ ਆਪ ਨੂੰ ਉਸ ਮਹਿਲਾਂ ਵਿੱਚ ਵੜੇ, ਤੇ ਉਸ ਨੂੰ ਵੀ ਜਿਹੜੇ ਹੈ ਸ਼ਾਂਤੀ ਪ੍ਰਦਾਨ ਕਰਨਗੇ ਇਹ ਸੁਪਨੇ, ਉਹ ਰੋਗ ਰਹਿਤ ਛੇਤੀ ਹੋ ਜਾਵੇਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਤੇਜ਼ ਬਹਾਅ ਵਾਲੀ ਨਦੀ, ਬੜੀ ਤੇਜ਼ ਨਦੀ ਵਗ ਰਹੀ ਹੋਵੇ ਤੇ ਉਹਦੇ ਵਿੱਚ ਦੀ ਆਪਣਾ ਆਪ ਨੂੰ ਟੱਪਿਆ ਦੇਖ ਲਿਓ, ਬੰਦਾ ਸੇਫ ਪਾਰ ਕਰ ਜੇ ਉਸਨੂੰ, ਸਮੁੰਦਰ 'ਚੋਂ ਪਾਰ ਕਰ ਜੇ, ਗੰਧਲੇ ਪਾਣੀ ਦੇ ਟੋਏ 'ਚੋਂ ਪਾਰ ਕਰ ਲਿਆ ਆਪਣਾ ਆਪ ਨੂੰ, ਤਾਂ ਸਮਝੋ ਕਿ ਉਹ ਰੋਗੀ ਠੀਕ ਹੋ ਜਾਏਗਾ ਜੀ।
ਠੀਕ ਹੈ ਡਾਕਟਰ ਸਾਹਿਬ।
ਇਸ ਤੋਂ ਇਲਾਵਾ ਜਿਸ ਨੂੰ ਸੁਪਨੇ ਵਿੱਚ ਸੱਪ, ਜੋਂਕ ਜਾਂ ਭੌਰਾ ਡੰਗ ਮਾਰ ਲੇ, ਤੇ ਉਹ ਰੋਗੀ ਠੀਕ ਹੋ ਜਾਏਗਾ ਸਭ।
ਅੱਛਾ ਜੀ। ਡਾਕਟਰ ਸਾਹਿਬ, ਕਈ ਵਾਰ ਤਾਂ ਇਹ ਸੋਚਦੇ ਵੀ ਸੱਪ ਡੰਗ ਮਾਰ ਗਿਆ ਜੀ ਕੋਈ ਬੰਦਾ ਸਾਡੇ ਤੇ ਜੀ, ਇਹ ਦੂਜਾ ਜਿਹੜਾ ਸਾਡਾ ਵਿਰੋਧੀ ਬੰਦਾ ਆ ਕੇ ਉਹ ਕਰ ਗਿਆ, ਮਤਲਬ ਇਹ ਆਯੁਰਵੇਦ ਕਹਿੰਦੇ ਵੀ ਸੱਪ ਡੰਗ ਮਾਰ ਜਿਹੜਾ ਠੀਕ ਆ, ਮਤਲਬ ਸ਼ੁਭ ਆ।
ਉਹ ਠੀਕ ਹੈ ਜੀ। ਸਭ ਹਾਂ, ਸੱਪ ਜੇ ਰੋਗੀ ਨੂੰ ਸੱਪ, ਭੌਰਾ, ਜੋਂਕ ਡੰਗ ਮਾਰਦੀ ਹੈ ਤਾਂ ਜੀ ਉਹ ਰੋਗੀ ਸਾਡੇ ਆਯੁਰਵੇਦ ਦੇ ਹਿਸਾਬ ਨਾਲ ਉਹ ਠੀਕ ਹੋ ਜਾਂਦਾ।
ਅੱਛਾ ਜੀ।
ਇਸ ਪ੍ਰਕਾਰ ਚਿਕਿਤਸਾ ਦੇ ਨਾਲ ਨਾਲ ਜਿਹੜੀ ਔਸ਼ਧ ਚਿਕਿਤਸਾ ਯਾਨੀ ਕਿ ਦਵਾਈਆਂ ਦੀ ਚਿਕਿਤਸਾ ਉਸ ਰੋਗ ਦੀ ਛੱਡਣੀ ਨਹੀਂ। ਜੇ ਰੋਗੀ ਨੂੰ ਇਹ ਸੁਪਨੇ ਮਾੜੇ ਦਿਖ ਗਏ ਤਾਂ ਇਹ ਮਤਲਬ ਨਹੀਂ ਹੈ ਕਿ ਉਹਦੀ ਟ੍ਰੀਟਮੈਂਟ ਬੰਦ ਕਰ ਦਈਏ ਵੀ ਇਹ ਤਾਂ ਗਿਆ ਤੇ ਗਿਆ, ਨਹੀਂ, ਉਹਦੀ ਚਿਕਿਤਸਾ ਜਾਰੀ ਰੱਖਣੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਔਰ ਬੈਟਰ ਚਿਕਿਤਸਾ ਕਰਨ ਵਾਸਤੇ ਇਹ ਸੁਪਨੇ ਸਾਨੂੰ ਇੱਕ ਦਿਸ਼ਾ ਦਿੰਦੇ ਹੈ ਕਿ ਇਸ ਰੋਗੀ ਨੂੰ ਇਸ ਤਰ੍ਹਾਂ ਦਾ ਕੁਝ ਦਿਖਿਆ ਤੇ ਇਸ ਲਈ ਹੋਰ ਬੈਟਰ ਆਪਾਂ ਕੀ ਕਰ ਸਕਦੇ ਹਾਂ, ਭਾਵੇਂ ਉਹ ਮਾਨਸਿਕ ਚਿਕਿਤਸਾ ਹੈ, ਧਾਰਮਿਕ ਚਿਕਿਤਸਾ ਹੈਗੀ ਹੈ, ਠੀਕ ਹੈ ਜੀ, ਜਾਂ ਇਸ ਤਰ੍ਹਾਂ ਸੁਪਨੇ ਆਉਣ ਦੀ ਚਿਕਿਤਸਾ ਹੈਗੀ ਹੈ, ਤਾਂ ਇਹ ਸਾਰੀ ਚਿਕਿਤਸਾਵਾਂ ਰਲ ਕੇ ਉਸ ਰੋਗੀ ਨੂੰ ਠੀਕ ਨਾ ਠੀਕ ਹੋਣ ਬਾਰੇ ਸੰਕੇਤ ਕਰਦੀ ਹੈ।
ਹਾਂਜੀ। ਹਾਂਜੀ।
ਸੁਪਨੇ ਦਾ ਇਹ ਮਹੱਤਵ ਹੈ ਜੀ ਆਯੁਰਵੇਦ 'ਚ ਕਿ ਇਹ ਬਹੁਤ ਹੀ ਇੰਪੋਰਟੈਂਟ ਚੀਜ਼ ਹੈ ਜਿਹੜੀ ਇਸ ਤੇ ਅੱਜ ਤੱਕ ਕੋਈ ਰਿਸਰਚ ਨਹੀਂ ਹੋਈ ਹੈ। ਸਿਰਫ ਨੀਂਦ 'ਤੇ ਰਿਸਰਚ ਤਾਂ ਹੋ ਰਹੀ ਹੈ, ਲੇਕਿਨ ਡ੍ਰੀਮ ਦੇ ਉੱਪਰ ਰਿਸਰਚ ਨਹੀਂ ਹੋ ਰਹੀ, ਜਿਹੜੀ ਕਿ ਆਯੁਰਵੇਦ ਜਿਹੜਾ ਹੈ ਉਹ ਬੜੀ ਗਹਿਰਾਈ ਨਾਲ ਇਹਨਾਂ ਨੂੰ ਵਰਣਨ ਕਰਦਾ ਹੈ।
ਹਾਂਜੀ।
ਇਸ ਕਰਕੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਸੁਪਨੇ ਆਉਣ 'ਤੇ ਰੋਗੀ ਨੂੰ ਜਾਂ ਰੋਗੀ ਦੇ ਰਿਸ਼ਤੇਦਾਰ ਨੂੰ ਜੇ ਮਾੜੇ ਸੁਪਨੇ ਆਉਣ ਤਾਂ ਉਹ ਡਿਸਕਸ ਕਰਨ ਸਿਰਫ ਵੈਦ ਨਾਲ, ਆਪਸ ਨਾ ਕਰਨ ਜੀ, ਤੇ ਉਹਦੀ ਚਿਕਿਤਸਾ ਉਪਾਅ ਜਿਹੜਾ ਹੈ ਉਹ ਦੱਸਿਆ ਜਾਏਗਾ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਇਹ ਹੁਣ ਇਹ ਸਮਝ ਪਾਇਆ ਇਸ ਗੱਲ ਤੋਂ ਵੀ ਜੇ ਮੰਨ ਲਓ ਕੋਈ ਰੋਗੀ ਹੈਗਾ, ਉਹਨੂੰ ਕੋਈ ਮਾੜੇ ਸੁਪਨੇ ਆ ਰਿਹਾ, ਉਹਨੂੰ ਡਰਨ ਦੀ ਲੋੜ ਨਹੀਂ, ਤਾਂ ਦਵਾਈ ਆਪਣੀ ਉਹ ਕੰਟੀਨਿਊ ਰੱਖੇ, ਪਰ ਜਿਹੜੇ ਜਿਹੜੇ ਕੰਸਲਟ ਕਰੇ ਵੈਦਿਆਂ ਨਾਲ, ਜਿਹੜੇ ਕਿ ਬਹੁਤ ਹੀ ਔਥੈਂਟਿਕ ਵੈਦਿਆ ਹੁੰਦਾ, ਉਹਨਾਂ ਨਾਲ ਕੰਸਲਟ ਕਰਕੇ ਉਹਨੂੰ ਡਿਸਕਸ ਕਰੇ ਉਹਦੇ ਨਾਲ, ਭਾਈ ਮੈਂ ਇਹਨੂੰ ਇਹ ਸੁਪਨੇ ਆ ਗਏ, ਮੇਰੀ ਬਿਮਾਰੀ ਵੱਧ ਨਾ ਜਾਵੇ ਕਿਤੇ ਹੋਰ, ਵੀ ਇਹਦਾ ਇਲਾਜ ਮੈਨੂੰ ਹੋਰ ਦੱਸੋ, ਹਨਾ।
ਜੀ। ਹਾਂਜੀ ਜੀ
ਇਹੀ ਡਾਕਟਰ ਸਾਹਿਬ ਤੁਸੀਂ ਕਹਿਣਾ ਚਾਹੁੰਦੇ ਹੋ?
ਜੀ ਡਾਕਟਰ ਸਾਹਿਬ, ਬਿਲਕੁਲ ਇਹੀ ਮਤਲਬ ਹੈ ਜੀ ਕਿ ਪ੍ਰੋਗਨੋਸਿਸ ਆਫ the disease, ਉਹ ਰੋਗੀ ਜਾਂ ਉਹ ਰੋਗ ਠੀਕ ਹੋਏਗਾ ਕਿ ਨਹੀਂ ਹੋਏਗਾ ਉਹਦਾ ਸੰਕੇਤ ਨਹੀਂ ਜੀ, ਸਿਰਫ ਸੰਕੇਤ ਸੂਚਕ ਨੇ ਇਹ, ਤੇ ਇਹ ਵੈਦਿਆ ਲਈ ਵੀ ਇੱਕ ਸੂਚਕ ਨੇ, ਸੰਕੇਤ ਦਿੰਦੇ ਵੈਦਿਆ ਨੂੰ ਵੀ ਤੂੰ ਇਸ ਤੋਂ ਹੋਰ ਬੈਟਰ ਚਿਕਿਤਸਾ ਸੋਚ ਤਾਂ ਕਿ ਇਹ ਮਰੀਜ਼ ਠੀਕ ਹੋ ਜਾਏ।
ਠੀਕ ਹੈ ਜੀ। ਠੀਕ ਹੈ ਜੀ।
ਇਸ ਲਈ ਸੁਪਨਿਆਂ ਦਾ ਬਹੁਤ ਬੜਾ ਮਹੱਤਵ ਹੈ ਜੀ ਆਯੁਰਵੇਦ 'ਚ।
ਠੀਕ ਹੈ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਫਿਰ ਤੋਂ ਇੱਕ ਵਾਰ।
Thank you sir.
ਤੇ ਬਾਕੀ ਦੱਸਣਾ ਚਾਹਾਂਗੇ, ਜਿਵੇਂ ਆਪਾਂ ਚਰਚਾ ਕਰ ਹੀ ਰਹੇ ਹਾਂ ਤੇ ਡਾਕਟਰ ਸਾਹਿਬ ਸਾਨੂੰ ਦੱਸਿਆ ਵੀ ਮਾੜੇ ਸੁਪਨੇ ਕਿਹੜੇ ਹੁੰਦੇ ਆ, ਉਹਦਾ ਕੀ ਪ੍ਰਭਾਵ ਹੁੰਦਾ ਤੇ ਕਿਵੇਂ ਉਹਨੂੰ ਠੀਕ ਕਰ ਸਕਦੇ ਆ। ਗੱਲ ਇੱਥੇ ਇਹੀ ਐਂਡ ਹੁੰਦੀ ਆ ਵੀ ਸਾਡੇ ਜਿਹੜੇ ਨੀਂਦ ਡਿਸਟਰਬ ਹੁੰਦੇ ਆ, ਵਾਤ ਪਿੱਤ ਕਫ ਨਾਲ, ਡਾਕਟਰ ਸਾਹਿਬ ਨੇ ਦੱਸਿਆ ਵੀ ਜੇ ਉਹ ਡਿਸਟਰਬ ਹੋ ਜਾਣ, ਸਾਨੂੰ ਮਤਲਬ ਲਾਈਫ ਦੇ ਵਿੱਚ ਸੁਪਨੇ ਆਉਂਦੇ ਆ, ਮਾੜੇ ਵੀ ਆਉਂਦੇ ਆ, ਤਾਂ ਮਾੜੇ ਸੁਪਨਿਆਂ ਤੇ ਵੀ ਇਲਾਜ ਹੈਗਾ। ਇਹਨੂੰ ਮਤਲਬ ਜਿਹੜੇ ਵੀ ਜੋ ਅਸੀਂ ਗੱਲਾਂ ਕੀਤੀਆਂ ਹੈਗੀਆਂ, ਇਹਨੂੰ ਤੁਸੀਂ ਨੈਗੇਟਿਵ ਲੈਣ ਦੀ ਲੋੜ ਨਹੀਂ, ਇਹਨੂੰ ਪੋਜ਼ਿਟਿਵ ਸੈਂਸ ਨਾਲ ਲੈਂਦਾ ਹੈ ਵੀ ਸੰਕੇਤ, ਆਯੁਰਵੇਦ ਸੰਕੇਤ ਨੂੰ ਕੈਪਚਰ ਕਰਦਾ ਹੈਗਾ। ਉਹ ਸੰਕੇਤ ਡਾਕਟਰ ਵੈਦਿਆ ਨੂੰ ਦੱਸਾਂਗੇ, ਜਿਹੜਾ ਡਾਕਟਰ ਨੂੰ ਦੱਸੋਗੇ ਆਯੁਰਵੈਦਿਕ ਡਾਕਟਰ ਨੂੰ, ਉਹਦੇ ਨਾਲ ਆਯੁਰਵੈਦ ਡਾਕਟਰ ਨੂੰ ਪਤਾ ਲੱਗੇਗਾ ਵੀ ਇਹਨੂੰ ਕਿਸ ਤਰ੍ਹਾਂ ਸੁਪਨੇ ਦਾ ਕੀ ਇਲਾਜ ਕਰਨਾ। ਤਾਂ ਦਵਾਈ ਆਪਣੀ ਕੰਟੀਨਿਊ ਰੱਖਣੀ ਆ ਜਿਹੜੀ ਤੁਸੀਂ ਖਾ ਰਹੇ ਹੋ ਜੇ ਤੁਸੀਂ ਬਿਮਾਰ ਹੈਗੇ ਹੋ। ਜੇ ਸੁਪਨੇ ਆ ਜਾਣ ਇਹੋ ਜਿਹੇ ਤਾਂ ਤੁਸੀਂ ਵੈਦਿਆ ਨਾਲ ਕੰਸਲਟ ਕਰਕੇ ਆਪਣੇ ਆਪ ਨੂੰ ਠੀਕ ਕਰ ਸਕਦੇ ਹੋ। ਤੇ ਡਾਕਟਰ ਸਾਹਿਬ ਨੇ ਇਹ ਵੀ ਦੱਸਿਆ ਵੀ ਕਿਹੜੇ ਸਾਡੇ ਚੰਗੇ ਸੁਪਨੇ ਹੁੰਦੇ ਆ, ਉਹ ਵੀ ਤੁਸੀਂ ਸੁਣ ਹੀ ਲਿਆ ਆਲਰੇਡੀ। ਤੇ ਸਾਡਾ ਮਕਸਦ ਇਹੀ ਹੈਗਾ ਵੀ ਇਹ ਗੱਲਾਂ ਕਰਨ ਦਾ ਵੀ ਤਾਂ ਕਿ ਆਪਾਂ ਆਪਣੇ ਸਰੀਰ ਨੂੰ ਹੋਰ ਠੀਕ ਕਰ ਪਾਈਏ ਤੇ ਆਪਣੀ ਜਿਹੜੀ ਹੈਲਥ ਹੈਗੀ ਆ, ਵੈਲਬੀਇੰਗ ਹੈਗੀ ਆ, ਆਪਾਂ ਚੰਗੀ ਕਰ ਪਾਈਏ। ਤੇ ਡਾਕਟਰ ਸਾਹਿਬ ਦਾ ਨਿਰੋਗ ਕਾਇਆ ਪੰਚਕਰਮਾ ਸੈਂਟਰ ਹੈਗਾ ਪਟਿਆਲੇ ਜ਼ਿਲ੍ਹੇ 'ਚ। ਤੇ ਜਿਹੜੀਆਂ ਵੀ ਗੱਲਾਂ ਕੀਤੀਆਂ ਮਾੜੇ ਸੁਪਨਿਆਂ ਬਾਰੇ ਜਾਂ ਉਹਦੇ ਪ੍ਰਭਾਵ ਹੈਗਾ, ਕਿਵੇਂ ਠੀਕ ਕਰਨਾ, ਜੇ ਤੁਹਾਨੂੰ ਸੁਪਨਾ ਮਾੜਾ ਜਿਵੇਂ ਆਉਂਦਾ, ਡਾਕਟਰ ਸਾਹਿਬ ਜਿਵੇਂ ਕਿ ਪਰਿਵਾਰ 'ਚ ਨਾ ਡਿਸਕਸ ਕਰੋ, ਵੈਦਿਆਂ ਨਾਲ ਡਿਸਕਸ ਕਰੋ। ਜਿਹੜੇ ਮਾੜਾ ਸੁਪਨਾ ਆ ਗਿਆ, ਤੁਸੀਂ ਬਿਮਾਰ ਹੋ, ਤਾਂ ਉਹ ਡਾਕਟਰ ਸਾਹਿਬ ਦਾ ਨੰਬਰ ਅਸੀਂ ਇੱਥੇ ਮੈਂਸ਼ਨ ਕਰਾਂਗੇ ਤੇ ਨਿਰੋਗ ਕਾਇਆ ਪੰਚਕਰਮਾ ਸੈਂਟਰ ਹੈਗੇ ਡਾਕਟਰ ਸਾਹਿਬ ਦਾ, ਤੁਸੀਂ ਡਾਕਟਰ ਸਾਹਿਬ ਨਾਲ ਕੰਸਲਟ ਕਰ ਸਕਦੇ ਹੋ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।